Satnam Waheguru Sahib JIO. ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਕਰਕੇ ਗੋਲੇ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਆਸਾ। Jau Mai Roop Kiye Bahutere, ਅਬ ਫੁਨ ਰੂਪ ਨ ਹੋਈ। ਤਾਗਾ ਤੰਤ ਸਾਜ ਸਭ ਥਾਕਾ, ਰਾਮ ਨਾਮ ਬਸ ਹੋਈ। Jau Mai Roop Kiye Bahutere, ਅਬ ਫੁਨ ਰੂਪ ਨ ਹੋਈ। ਤਾਗਾ ਤੰਤ ਸਾਜ ਸਭ ਥਾਕਾ, ਰਾਮ ਨਾਮ ਬਸ ਹੋਈ। ਅਬ ਮੋਹਿ ਨਾਚਨੋ ਨਾ ਆਵੇ, ਮੇਰਾ ਮਨ ਮੰਦਰੀਆ ਨਾ ਬਜਾਵੇ। ਰਹਾਉ। ਕਾਮ ਕ੍ਰੋਧ ਮਾਇਆ ਲੈ ਜਾਰੀ, ਤ੍ਰਿਸ਼ਨਾ ਗਾਗਰ ਫੂਟੀ। ਕਾਮ ਚੋਲਨਾ ਭਇਆ ਹੈ ਪੁਰਾਣਾ, ਗਿਆ ਭਰਮ ਸਭ ਛੂਟੀ। ਸਰਬ ਭੂਤ ਏਕੈ ਕਰ ਜਾਣਿਆ, ਚੂਕੇ ਬਾਦ ਵਿਵਾਦਾ। ਕਹੋ ਕਬੀਰ ਮੈਂ ਪੂਰਾ ਪਾਇਆ, ਭਏ ਰਾਮ ਪ੍ਰਸਾਦਾ। ਸਰਬ ਭੂਤ ਏਕੈ ਕਰ ਜਾਣਿਆ, ਚੂਕੇ ਬਾਦ ਵਿਵਾਦਾ। ਕਹਿ ਕਬੀਰ ਮੈਂ ਪੂਰਾ ਪਾਇਆ, ਭਏ ਰਾਮ ਪ੍ਰਸਾਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਗੁਰਗੱਦੀ ਤੇ ਸੁਭਾਇਮਾਨ ਸਰਬ ਸਾਂਝੀਵਾਲਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਅੰਦਰ ਸੁਸ਼ੋਭਿਤ ਹੋਏ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹੋ ਗੁਰੂ ਦਰਬਾਰ ਵਿੱਚ ਸੁਸ਼ੋਭਿਤ ਹੋ ਕੇ ਅਤੇ ਰੇਡੀਓ ਦੇ ਰਾਹੀਂ ਗੁਰਮਤਿ ਵਿਚਾਰ, ਗੁਰਬਾਣੀ ਦਾ ਕੀਰਤਨ ਬੜੇ ਹੀ ਪਿਆਰ ਅਦਬ ਸਹਿਤ ਸਰਵਣ ਕਰ ਰਹੇ ਹੋ। ਰੋਜ਼ਾਨਾ ਦੀ ਤਰ੍ਹਾਂ ਚੱਲ ਰਹੀ ਲੜੀਵਾਰ ਭਗਤ ਬਾਣੀ ਦੀ ਵਿਚਾਰ ਨਾਲ ਸਾਂਝ ਪਾਉਣ ਤੋਂ ਪਹਿਲਾਂ ਆਪ ਸਭ ਮਾਈ ਭਾਈ ਮਨਾਂ ਨੂੰ ਗੁਰੂ ਚਰਨਾਂ ਵਿੱਚ ਇਕਾਗਰਤ ਕਰੋ, ਸੁਰਤੀਆਂ ਨੂੰ ਗੁਰ ਸ਼ਬਦ ਨਾਲ ਜੋੜੋ। ਬੜੇ ਹੀ ਪਿਆਰ ਅਦਬ ਸਹਿਤ ਰਸ ਭੰਨੀ ਆਵਾਜ਼ ਵਿੱਚ ਉਚਾਰਨ ਕਰੋ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਅੱਜ ਦੇ ਇਲਾਹੀ ਅੰਮ੍ਰਿਤਮਈ ਵਚਨ ਭਗਤ ਕਬੀਰ ਜੀ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਆਸਾ ਰਾਗ ਦੇ ਅੰਦਰ ਸੁਸ਼ੋਭਿਤ ਹਨ। ਰਹਾਉ ਦੇ ਬੰਦ ਵਿੱਚ ਭਗਤ ਕਬੀਰ ਜੀ ਨੇ ਮਹਿਰਾਮਤ ਕੀਤੀ ਕਿ ਹੁਣ ਮੈਨੂੰ ਨੱਚਣਾ ਭੁੱਲ ਗਿਆ, ਨਾਚ ਮੇਰੀ ਜ਼ਿੰਦਗੀ ਚੋਂ ਖਤਮ ਹੋ ਗਿਆ, ਮੇਰਾ ਮਨ ਵੀ ਜਿਹੜਾ ਹੁਣ ਢੋਲ ਨਹੀਂ ਵਜਾਉਂਦਾ। ਰਹਾਉ ਦੇ ਬੰਦ ਦੇ ਵਚਨ, ਅਬ ਮੋਹੇ ਨਾਚਨੋ ਨਾ ਆਵੇ, ਮੇਰਾ ਮਨ ਮੰਦਰੀਆ ਨਾ ਬਜਾਵੇ। ਰਹਾਉ। ਅਬ ਮੋਹੇ ਨਾਚਨੋ ਨਾ ਆਵੇ, ਹੁਣ ਮੈਨੂੰ ਨੱਚਣਾ ਨਹੀਂ ਆਉਂਦਾ, ਮੇਰਾ ਮਨ ਮੰਦਰੀਆ, ਮੰਦਰੀਆ ਮੈਨੇ ਮਾਂਦਲ, ਮਾਂਦਲ ਮੈਨੇ ਢੋਲ, ਮੇਰਾ ਮਨ ਵੀ ਹੁਣ ਢੋਲ ਨਹੀਂ ਵਜਾਉਂਦਾ, ਮੇਰਾ ਮਨ ਮੰਦਰੀਆ ਨਾ ਵਜਾਵੇ। ਇਹ ਜਿਹੜਾ ਸ਼ਬਦ ਹੈ ਨਾ ਮੰਦਰ, ਇਹ ਪਿੱਛੇ ਵੀ ਕੁਝ ਦਿਨ ਪਹਿਲਾਂ ਆਪਾਂ ਸਰਵਣ ਕਰਕੇ ਗਏ ਹਾਂ। ਬਜਾਵਨ ਹਾਰੋ ਕਹਾ ਗਇਓ ਜਿਨ ਇਹ ਮੰਦਰ ਕੀਨਾ, ਜਿਨੇ ਮਾਇਆ ਦਾ ਢੋਲ ਵਜਾਇਆ ਸੀ ਉਹ ਮਨ ਕਿੱਧਰ ਚਲਾ ਗਿਆ ਹੁਣ? ਹੁਣ ਮਨ ਢੋਲ ਨਹੀਂ ਵਜਾਉਂਦਾ। ਇਨ ਦਿਨ ਇਹੀ ਸ਼ਬਦ ਦਾ ਸਬਜੈਕਟ, ਇਹੀ ਵਿਸ਼ਾ ਸੀ ਪਿਛਲੇ ਸ਼ਬਦ ਵਿੱਚ ਵੀ, ਜਿਹੜਾ ਅਸੀਂ ਸ਼ਬਦ ਪਿੱਛੇ ਵਿਚਾਰ ਕੇ ਗਏ ਹਾਂ, ਗਗਨ ਨਗਰ ਇੱਕ ਬੂੰਦ ਨਾ ਬਰਸੇ। ਉਹਦੇ ਵਿੱਚ ਵੀ ਨਿਰਤ ਦੀ, ਨਾਚ ਦੀ ਗੱਲ ਆਈ ਕਿ ਹੁਣ ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ, ਸੁਰਤ ਮਾਹੇ ਜੋ ਨਿਰਤੇ ਕਰਤੇ, ਨਾਚ ਕਰਦੇ, ਮਤਲਬ ਸੁਰਤ ਮਾਹੇ ਜੋ ਨਿਰਤੇ ਕਰਦੇ, ਕਥਾ ਵਾਰਤਾ ਕਹਤੇ। ਭਾਵ ਉਹ ਵਿਚਾਰ ਕਿੱਥੇ ਚਲੇ ਗਏ ਜਿਹੜੇ ਮਨ ਵਿੱਚ ਨਾਚ ਕਰਦੇ ਫਿਰਦੇ ਸਨ, ਮਾਇਕ ਵਿਚਾਰ, ਮਾਇਕ ਫੁਰਨੇ।
ਹੁਣ ਮੇਰਾ ਮਨ ਨੱਚਦਾ ਨਹੀਂ ਹੈ। ਅਬ ਮੋਹਿ ਨਾਚਨੋ ਨਾ ਆਵੇ, ਮੇਰਾ ਮਨ ਮੰਦਰੀਆ ਨਾ ਵਜਾਵੇ। ਹੁਣ ਮੇਰਾ ਮਨ ਮਾਇਆ ਦੇ ਨਾਚ ਨੱਚਦਾ ਨਹੀਂ ਹੈ। ਮਨੁੱਖ ਦੀ ਜ਼ਿੰਦਗੀ ਦੇ ਵਿੱਚ ਭਾਵੇਂ ਸੁੱਖ ਹੋਵੇ ਭਾਵੇਂ ਦੁੱਖ ਹੋਵੇ, ਬੇਗਾਨਾ ਹੁੰਦਾ ਹੈ। ਖੁਸ਼ੀ ਹੋਵੇ ਗਮੀ ਹੋਵੇ, ਉਧਾਰ ਦੀ ਹੁੰਦੀ ਹੈ। ਹਾਸਾ ਹੋਵੇ ਰੋਣਾ ਹੋਵੇ, ਇਹ ਵੀ ਉਧਾਰ ਦਾ ਹੈ। ਮਨੁੱਖ ਦੀ ਜ਼ਿੰਦਗੀ ਵਿੱਚ ਸਾਰਾ ਕੁਝ ਉਧਾਰ ਦਾ ਹੈ, ਇਹਦਾ ਆਪਣਾ ਕੁਝ ਨਹੀਂ ਹੈ। ਉਧਾਰ ਦਾ ਇਸ ਕਰਕੇ ਜੇ ਤੇ ਅਮੀਰੀ ਹੈ, ਮਾਇਆ ਆਈ, ਮਾਇਆ ਨੇ ਝੋਲੀ ਦੇ ਵਿੱਚ ਸੁੱਖ ਪਾ ਦਿੱਤਾ, ਅਮੀਰੀ ਪਾ ਦਿੱਤੀ ਤੇ ਖੁਸ਼ ਹੋ ਗਿਆ। ਮਾਇਆ ਆਈ, ਉਹਨੇ ਅਮੀਰੀ ਦੇ ਦਿੱਤੀ। ਮਾਇਆ ਨੇ ਅਮੀਰੀ ਦਿੱਤੀ, ਇਹ ਸੁਖੀ ਹੋ ਗਿਆ, ਖੁਸ਼ ਹੋ ਗਿਆ, ਹੱਸਣ ਲੱਗ ਪਿਆ। ਜਦੋਂ ਮਾਇਆ ਜਾਣ ਲੱਗੀ, ਉਹਨੇ ਆਪਣਾ ਧਨ ਵੀ ਨਾਲ ਹੀ ਖੋਹ ਲਿਆ। ਧਨ ਲੈ ਕੇ ਚਲੀ ਗਈ ਇਹ ਮਾਇਆ। ਕੀ ਹੋਇਆ? ਜ਼ਿੰਦਗੀ ਵਿੱਚ ਦੁੱਖ ਪਾ ਗਈ, ਰੋਣਾ ਪਾ ਗਈ, ਜੀਵਨ ਦੇ ਵਿੱਚ ਗਰੀਬੀ ਪਾ ਗਈ। ਮਾਇਆ ਨੇ ਪਦਾਰਥ ਦਿੱਤੇ, ਇਹ ਸੁਖੀ ਹੋ ਗਿਆ। ਮਾਇਆ ਨੇ ਪਦਾਰਥ ਖੋਹ ਲਏ, ਇਹ ਦੁਖੀ ਹੋ ਗਿਆ। ਇਹਦਾ ਮਤਲਬ ਸੁੱਖ ਵੀ ਮਾਇਆ ਦਾ ਉਧਾਰਾ ਦਿੱਤਾ ਹੈ, ਦੁੱਖ ਵੀ ਇਹਦਾ ਮਾਇਆ ਦਾ ਹੀ ਉਧਾਰਾ ਦਿੱਤਾ ਹੈ। ਖੁਸ਼ੀ ਵੀ ਮਾਇਆ ਦੇ ਉਧਾਰੀ, ਰੋਣਾ ਵੀ ਮਾਇਆ ਦਾ ਉਧਾਰਾ। ਜਿਹਨੂੰ ਭਗਤ ਰਵਿਦਾਸ ਜੀ ਨੇ ਬਾਣੀ ਚ ਕਿਹਾ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਕਹਿਣ ਲੱਗੇ ਦੇਖੋ ਕਿਵੇਂ ਨਾਚ ਕਰਦਾ ਹੈ ਮਿੱਟੀ ਦਾ ਪੁਤਲਾ, ਨੱਚਦਾ ਫਿਰਦਾ ਹੈ। ਇਹੀ ਗੱਲ ਭਗਤ ਕਬੀਰ ਜੀ ਨੇ ਕਹੀ, ਕਹਿਣ ਲੱਗੇ ਮੈਂ ਨੱਚਣਾ ਬੰਦ ਕਰ ਦਿੱਤਾ, ਅਬ ਮੋਹਿ ਨਾਚਣੋਂ ਨਾ ਆਵੇ। ਪਰ ਮਿੱਟੀ ਦਾ ਪੁਤਲਾ ਨੱਚਦਾ ਹੈ, ਮਾਇਆ ਦੇ ਨਾਚ ਨੱਚਦਾ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦਰਿਓ ਫਿਰਤ ਹੈ। ਮਾਇਆ ਦੀਆਂ ਚੀਜ਼ਾਂ ਧਿਆਨ ਨਾਲ ਦੇਖਦਾ ਵੀ ਇਹ ਕੰਮ ਸਿੱਖਿਆ ਮੈਨੂੰ ਸੱਚਮੁੱਚ ਮਾਇਆ ਦੇ ਢੇਰ ਲੱਗ ਜਾਣਗੇ, ਮੈਂ ਆਹ ਚੀਜ਼ ਦੇਖ ਲਵਾਂ, ਮੈਂ ਆਹ ਗੱਲ ਧਿਆਨ ਨਾਲ ਸੁਣ ਲਵਾਂ, ਚਾਰ ਪੈਸੇ ਕਮਾ ਸਕਦਾ ਵਾਂ। ਔਰ ਸਾਰੀ ਜ਼ਿੰਦਗੀ ਦੀ ਦੌੜ ਉਹਦੀ ਹੁੰਦੀ ਮਾਇਆ ਪਿੱਛੇ। ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ। ਮਾਇਆ ਦੇ ਬੋਲ ਬੋਲਦਾ ਹੈ, ਮਾਇਆ ਦੀਆਂ ਗੱਲਾਂ ਦੇਖਦਾ ਹੈ, ਮਾਇਆ ਦੇ ਆਵਾਜ਼ੇ ਸੁਣਦਾ ਹੈ। ਜਬ ਕਛ ਪਾਵੈ ਤਬ ਗਰਬ ਕਰਤਾ ਹੈ। ਕੁਛ ਮਿਲ ਜਾਏ ਫਿਰ ਹੰਕਾਰ ਕਰਦਾ ਹੈ, ਮੇਰੇ ਵਰਗਾ ਅਮੀਰ ਕੌਣ, ਮੇਰੇ ਵਰਗਾ ਐਡਾ ਜਗਤ ਦੇ ਵਿੱਚ ਅਮੀਰ ਕਿਹੜਾ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਮਾਇਆ ਚਲੀ ਜਾਏ ਫਿਰ ਰੋਣ ਬਹਿ ਜਾਂਦਾ ਹੈ, ਹੱਥੋਂ ਚਲੀ ਗਈ। ਮਾਇਆ ਦੇ ਦਿੱਤੇ ਪਦਾਰਥਾਂ ਨਾਲ ਹੱਸ ਪੈਂਦਾ ਹੈ, ਮਾਇਆ ਦੇ ਦਿੱ- ਖੋਹੀਆਂ ਚੀਜ਼ਾਂ ਦੇ ਨਾਲ ਇਹ ਰੋਣ ਲੱਗ ਪੈਂਦਾ ਹੈ। ਆਪਣਾ ਕੁਝ ਵੀ ਨਹੀਂ, ਸਾਰਾ ਕੁਝ ਬੇਗਾਨਾ ਹੈ ਇਹਦਾ।
ਤਾਂ ਹੀ ਸਿਆਣਿਆਂ ਨੇ ਬੜਾ ਚੁਣ ਕੇ ਨਾਂ ਰੱਖਿਆ ਸੀ ਇਹਦਾ ਦੌਲਤ। ਦੌਲਤ ਦਾ ਮਤਲਬ ਦੋ ਲੱਤਾਂ ਵਾਲੀ। ਪਿੱਠ 'ਚ ਲੱਤ ਮਾਰ ਦੇਵੇ ਤੇ ਛਾਤੀ ਅਗਾਂਹ ਨੂੰ, ਮੁੱਛਾਂ ਤਾਂਹ ਨੂੰ, ਬਾਹਾਂ ਪਿਛਾਂਹ ਨੂੰ, ਤੁਰੈ ਨਰ ਘੂਰ ਘੂਰ ਕੇ, ਜਣੇ ਖਣੇ ਨੂੰ ਘੂਰਦਾ ਜਾਂਦਾ। ਇਹੀ ਦੌਲਤ ਆਪਣੀ ਦੂਸਰੀ ਲੱਤ ਪੇਟ 'ਚ ਮਾਰ ਦੇਵੇ, ਫਿਰ ਛਾਤੀ ਪਿਛਾਂਹ ਨੂੰ, ਬਾਹਾਂ ਅਗਾਂਹ ਨੂੰ, ਮੁੱਛਾਂ ਠਾਹ ਨੂੰ, ਫਿਰ ਤੁਰੈ ਨਰ ਝੂਰ ਝੂਰ ਕੇ, ਫਿਰ ਝੂਰਦਾ ਤੁਰਿਆ ਜਾਂਦਾ। ਫਿਰ ਜਣੇ ਖਣੇ ਅੱਗੇ ਹੱਥ ਜੋੜ ਜੋੜ ਨਮਸਕਾਰਾਂ ਕਰਦਾ ਤੁਰਿਆ ਜਾਂਦਾ। ਮਾਇਆ ਕੇ ਦੋ ਦਾਉ ਹੈ, ਦੋਏ ਕਰੈ ਜੁਤ ਮਾਰ, ਆਏ ਤੋ ਬੁਰਾਏ ਨਰ, ਜਾਏ ਕਰੇ ਖੁਆਰ। ਜਾਏ ਕਰੇ ਖੁਆਰ, ਤੁਰੇ ਨਰ ਝੂਰ ਝੂਰ ਕੇ, ਆਵੇ ਬੜੇ ਅਹੰਕਾਰ, ਤੁਰੇ ਨਰ ਘੂਰ ਘੂਰ ਕੇ। ਬਿਨ ਵਿਚਾਰ ਦੁਖਕਾਰ ਹੈ ਸੰਤਨ ਫਰਮਾਇਆ, ਮੂਰਖ ਕੋ ਦੁਖ ਦੇਤ ਆਵਤੀ ਜਾਵਤੀ ਮਾਇਆ। ਆ ਜਾਂਦੀ ਹੈ ਸੁਖੀ ਹੋ ਜਾਂਦਾ ਹੈ, ਚਲੀ ਜਾਂਦੀ ਹੈ ਦੁਖੀ ਹੋ ਜਾਂਦਾ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਕੁਛ ਮਿਲ ਜਾਏ ਹੰਕਾਰੀ ਹੋ ਜਾਂਦਾ ਹੈ, ਕੁਝ ਖੁੱਸ ਜਾਏ ਤੇ ਰੋਣ ਬਹਿ ਜਾਂਦਾ ਹੈ। ਨਾ ਹਾਸਾ ਇਹਦਾ ਆਪਣਾ, ਨਾ ਰੋਣਾ ਇਹਦਾ ਆਪਣਾ, ਸਾਰਾ ਕੁਝ ਉਧਾਰ ਦਾ, ਅਮੀਰੀ ਵੀ ਉਧਾਰ ਦੀ, ਗਰੀਬੀ ਵੀ ਉਧਾਰ ਦੀ। ਮਨੁੱਖ ਮਾਇਆ ਦੇ ਇਸ਼ਾਰਿਆਂ ਤੇ ਨੱਚਦਾ ਫਿਰਦਾ ਹੈ। ਅੱਜ ਦਾ ਮਤਲਬ ਇਹ ਹੈ, ਮਨੁੱਖ ਮਾਇਆ ਦੇ ਇਸ਼ਾਰਿਆਂ ਤੇ ਨੱਚਦਾ ਹੈ। ਗੁਰਮੁਖ ਦਾ ਜੀਵਨ ਇਹੋ ਜਿਹਾ, ਉਹਦਾ ਹਾਸਾ ਵੀ ਆਪਣੇ, ਉਹਦਾ ਰੋਣਾ ਆਪਣੇ, ਉਹਦੀ ਖੁਸ਼ੀ ਵੀ ਆਪਣੀ, ਉਹਦਾ ਗਮ ਵੀ ਆਪਣਾ, ਉਹਦਾ ਸਾਰਾ ਕੁਝ ਆਪਣੇ, ਉਧਾਰ ਦਾ ਨਹੀਂ ਹੈ। ਜੇ ਗੁਰਮੁਖ ਦੀ ਜ਼ਿੰਦਗੀ ਵਿੱਚ ਰਾਜ ਸਿੰਘਾਸਨ ਹੋਵੇ ਤੇ ਤਾਂ ਵੀ ਮਾਇਆ ਦੇ ਢੇਰ ਕਦਮਾਂ 'ਚ ਲੱਗੇ ਹੋਣ, ਦੁਨੀਆ ਭਰ ਦੇ ਸੁੱਖ ਹੋਣ, ਪਰ ਮਾਇਆ ਜਿਹੜੀ ਹੈ ਗੁਰਮੁਖ ਦਾ ਵੈਰਾਗ ਨਹੀਂ ਖੋ ਸਕਦੀ। ਉਸੇ ਤਰ੍ਹਾਂ ਵੈਰਾਗ ਚ ਰੋਈ ਜਾਂਦਾ ਹੈ। ਸਿੰਘਾਸਨ ਹੈ, ਸੀਸ ਤੇ ਚੌਰ ਛੱਤਰ ਝੂਲਦੇ ਨੇ, ਕਦਮਾਂ 'ਚ ਧਨ ਦੇ ਢੇਰ ਲੱਗੇ ਹੋਏ ਨੇ, ਮਾਇਕ ਪਦਾਰਥ ਪਏ ਨੇ, ਦੁਨੀਆ ਮੱਥੇ ਟੇਕਦੀ ਹੈ, ਪਰ ਇਹ ਮਾਇਆ ਗੁਰੂ ਦੇ ਵੈਰਾਗ ਨੂੰ ਨਹੀਂ ਖੋ ਸਕਦੀ। ਪੰਚਮ ਗੁਰਦੇਵ ਫਿਰ ਉਸ ਸਿੰਘਾਸਨ ਤੇ ਬੈਠੇ ਰੋ ਕੇ ਆਖਦੇ ਨੇ, ਮੋਹਨ ਨੀਂਦ ਨਾ ਆਵੇ ਹਾਵੇ, ਹਾਵੇ ਮੈਨੇ ਹੌਕੇ ਲੈਣਾ, ਹਾਵੇ ਹਾਰ ਕਜਰ ਬਸਤਰ ਅਭਰਨ ਕੀਨੇ, ਉਡੀਨੀ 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 ਕਬ ਘਰ ਆਵੇ ਰੀ। ਬੈਰਾਗ ਆਪਣੇ। ਪੰਥ ਨਿਹਾਰੈ ਕਾਮਨੀ ਲੋਚਨ ਭਰੀਲੇ ਉਸਾਸਾ, ਮੇਰੀਆਂ ਅੱਖਾਂ 'ਚ ਹੰਝੂ ਭਰੇ ਹੋਏ ਨੇ। ਉਰ ਨਾ ਭੀਜੈ ਪਗ ਨਾ ਖਿਸੈ ਹਰ ਦਰਸ਼ਨ ਕੀ ਆਸਾ। ਐ ਕਾਂ ਜਰਾ ਉੱਡ ਕੇ ਦੇਖ ਕਿੱਥੇ ਕੂ ਪ੍ਰੀਤਮ ਹੈ, ਮੈਂ ਅੱਗੋਂ ਲੈਣ ਚਲੀ ਜਾਵਾਂ। ਉਡੋਂ ਤੱਕ ਕਾਗਾ ਕਾਰੇ ਬੇਗ ਮਰੀਜੈ ਮਲੀਜੈ ਆਪਣੇ ਰਾਮ ਪਿਆਰੇ। ਗੁਰਮੁਖ ਦਾ ਵੈਰਾਗ ਆਪਣੇ, ਮਾਇਆ ਦੇ ਢੇਰ ਕਦਮਾਂ 'ਚ ਲੱਗੇ ਹੋਣ, ਮਾਇਆ ਦੁਨੀਆ ਦੇ ਸੁੱਖ ਗੁਰੂ ਦੇ ਵੈਰਾਗ ਨੂੰ ਨਹੀਂ ਖੋ ਸਕਦੇ।
ਅੱਜ ਉਸੇ ਗੁਰੂ ਦੇ ਕੋਲ ਸਿੰਘਾਸਨ ਨਹੀਂ ਹੈ, ਅੱਜ ਸਿੰਘਾਸਨ ਦੀ ਜਗ੍ਹਾ ਤੱਤੀ ਤਵੀ ਤੇ ਬਿਰਾਜਮਾਨ ਨੇ। ਅੱਜ ਉਸੇ ਗੁਰੂ ਦੇ ਸੀਸ ਦੇ ਉੱਪਰ ਚੌਰ ਛੱਤਰ ਨਹੀਂ ਝੂਲ ਰਹੇ, ਰੇਤ ਦੇ ਕੜਛੇ ਗਰਮ ਗਰਮ ਭਰ ਕੇ ਪੈ ਰਹੇ ਨੇ। ਮਾਇਆ ਨੇ ਸਾਰਾ ਕੁਝ ਲੈ ਲਿਆ, ਮਾਇਆ ਚਲੀ ਗਈ, ਧਨ ਦੌਲਤ ਨਹੀਂ ਰਿਹਾ, ਸਿੰਘਾਸਨ ਨਹੀਂ ਰਿਹਾ, ਚੌਰ ਛਤਰ ਨਹੀਂ ਰਹੇ। ਕੀ ਗੁਰੂ ਦੁਖੀ ਹੋ ਗਿਆ? ਕਿ ਸਤਿਗੁਰੂ ਪਾਤਸ਼ਾਹ ਨੇ ਅੱਥਰ ਕੇਰ ਦਿੱਤਾ, ਉਦਾਸ ਹੋ ਗਏ? ਨਹੀਂ, ਤੱਤੀ ਤਵੀ ਤੇ ਬੈਠ ਕੇ ਵੀ ਮਾਇਆ ਭਾਵੇਂ ਸਾਰਾ ਕੁਝ ਖੋਹ ਕੇ ਲੈ ਗਈ, ਪਰ ਗੁਰੂ ਦਾ ਹਾਸਾ, ਗੁਰੂ ਦੀ ਖੁਸ਼ੀ, ਗੁਰੂ ਦਾ ਆਨੰਦ ਨਹੀਂ ਖੋ ਸਕੀ। ਸਤਿਗੁਰੂ ਤੱਤੀ ਤਵੀ ਤੇ ਬੈਠੇ ਵੀ ਕਹੀ ਜਾ ਰਹੇ ਨੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਐ ਮੇਰੇ ਮਾਲਕ, ਤੇਰੀ ਹਰ ਦਾਤ ਮਿੱਠੀ ਲੱਗਦੀ ਮੈਨੂੰ। ਉਲਾਹਨੋ ਮੈਂ ਕਾਹੂ ਨਾ ਦਿਓ, ਮਨ ਮੀਠ ਤੁਹਾਰੋ ਕੀਓ। ਮੈਂ ਕੋਈ ਉਲਾਮਾ ਦਿੰਦਾ ਹੀ ਨਹੀਂ ਆ, ਮੈਂ ਤੇ ਉਹਦੀ ਮਾਲਕ ਦੀ ਰਜ਼ਾ 'ਚ ਬੜਾ ਆਨੰਦਿਤ ਹਾਂ। ਇਸ ਲਈ ਸਤਿਗੁਰੂ ਨੇ ਆਸਾ ਕੀ ਵਾਰ ਵਿੱਚ ਕਹਿ ਦਿੱਤਾ, ਰੰਗ ਹੱਸੈ ਰੰਗ ਰੋਵੈ ਚੁੱਪ ਵੀ ਕਰ ਜਾਹੇ, ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੈ ਨਾਹੀ। ਰੱਬ ਪਤੀ ਤੋਂ ਬਿਨਾਂ ਕਿਸੇ ਦੀ ਪਰਵਾਹ ਹੀ ਨਹੀਂ ਹੈ। ਉਹਦੇ ਮਾਲਕ ਦੇ ਰੰਗ ਵਿੱਚ ਹੀ ਰੋ ਪੈਂਦੇ ਨੇ, ਉਹਦੇ ਰੰਗ ਵਿੱਚ ਹੀ ਹੱਸ ਪੈਂਦੇ ਨੇ, ਉਹਦੇ ਮਾਲਕ ਦੀ ਰਜ਼ਾ ਵਿੱਚ ਹੀ ਚੁੱਪ ਕਰ ਜਾਂਦੇ ਨੇ, ਉਹਦੇ ਮਾਲਕ ਦੀ ਰਜ਼ਾ ਵਿੱਚ ਹੀ ਹੱਸ ਪੈਂਦੇ ਨੇ। ਹਰ ਜਨ ਗੁਣ ਗਾਵਤ ਹੱਸਿਆ, ਪਰਵਾਹ ਨਹੀਂ ਹੈ। ਸਿੱਖ ਹੀ ਉਹ ਹੈ ਜਿਹੜਾ ਸੁੱਖ ਦੁੱਖ ਦੀ ਪਰਵਾਹ ਹੀ ਨਹੀਂ ਮੰਨਦਾ, ਜਿਹੜਾ ਖੁਸ਼ੀ ਗਮੀ ਦੀ ਪਰਵਾਹ ਹੀ ਨਹੀਂ ਮੰਨਦਾ, ਜਿਹੜਾ ਅਮੀਰੀ ਗਰੀਬੀ ਨੂੰ ਟਿੱਚ ਜਾਣਦਾ ਹੈ। ਸਿੱਖ ਹੀ ਉਹ ਹੈ ਜਿਹੜਾ ਰਜ਼ਾ ਵਿੱਚ ਰਾਜ਼ੀ ਹੋ ਗਿਆ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਈ। ਉਹ ਰਜ਼ਾ ਵਿੱਚ ਰਾਜ਼ੀ ਹੈ, ਮਾਲਕ ਦੇ ਰੰਗ ਵਿੱਚ ਹੈ। ਉਹਦਾ ਹਾਸਾ ਵੀ ਆਪਣਾ, ਉਹਦਾ ਰੋਣਾ ਆਪਣਾ, ਉਹਦੀ ਖੁਸ਼ੀ ਆਪਣੀ, ਉਹਦਾ ਗਮ ਆਪਣਾ। ਮਾਇਆ ਦੇ ਇਸ਼ਾਰਿਆਂ ਤੇ ਹੁਣ ਮੈਂ ਨੱਚਦਾ ਨਹੀਂ ਹਾਂ। ਭਗਤ ਕਬੀਰ ਦੇ ਬਚਨ, ਮਾਇਆ ਨਚਾਉਂਦੀ ਨਹੀਂ ਹੈ ਮੈਨੂੰ। ਅਬ ਮੋਹੇ ਨਾਚਨੋ ਨਾ ਆਵੇ, ਮਾਇਆ ਨਚਾਉਂਦੀ ਨਹੀਂ। ਮੇਰਾ ਮਨ ਮੰਦਰੀਆ ਨਾ ਵਜਾਵੇ, ਹੁਣ ਮੇਰਾ ਮਨ ਢੋਲ ਨਹੀਂ ਵਜਾਉਂਦਾ, ਕਿਉਂਕਿ ਮਨ ਨਹੀਂ ਢੋਲ ਵਜਾਉਂਦਾ ਸੀ ਤੇ ਮੇਰਾ ਜੀਵਨ ਨੱਚਣ ਲੱਗ ਪੈਂਦਾ ਸੀ, ਮੈਂ ਨੱਚਣ ਲੱਗ ਪੈਂਦਾ ਸੀ। ਮੇਰਾ ਮਨ ਮਾਇਆ ਦੇ ਬਾਜੇ ਵਜਾਉਂਦਾ ਸੀ, ਮਾਇਆ ਦੇ ਢੋਲ ਵਜਾਉਂਦਾ ਸੀ, ਉਸ ਮਾਇਆ ਦੀ ਖਾਤਰ ਮੈਂ ਨੱਚਣਾ ਸ਼ੁਰੂ ਕਰ ਦਿੰਦਾ ਸੀ। ਹੁਣ ਮੇਰਾ ਨੱਚਣਾ ਖਤਮ ਹੋ ਗਿਆ, ਹੁਣ ਮਾਇਆ ਦੇ ਢੋਲ ਨਹੀਂ ਮੇਰੇ ਜੀਵਨ ਵਿੱਚ ਵੱਜਦੇ। ਕੀ ਹੁਣ ਗੁਰਸਿੱਖ ਕਿਰਤ ਨਹੀਂ ਕਰਦਾ? ਉਹਨੇ ਕਿਰਤ ਕਰਨੀ ਛੱਡ ਦਿੱਤੀ? ਨਹੀਂ। ਮਾਇਆ ਦੇ ਢੋਲ ਵੱਜਣ ਦਾ ਮਤਲਬ, ਮਾਇਆ ਦੇ ਇਸ਼ਾਰਿਆਂ ਤੇ ਨੱਚਣ ਦਾ ਅਰਥ ਮਾਇਆ ਦੀ ਦੌੜ ਹੈ। ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਹੁੰਦੀ ਹੈ ਲੋੜ, ਇੱਕ ਹੁੰਦੀ ਹੈ ਆਸ਼ਾ। ਹਰ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਲੋੜਾਂ ਨੇ। ਸਿੱਖ ਗ੍ਰਹਿਸਤੀ ਹੈ, ਉਹਦੀਆਂ ਕੁਝ ਲੋੜਾਂ ਨੇ। ਇੱਕ ਲੋੜ ਹੈ, ਇੱਕ ਹੈ ਆਸ਼ਾ। ਦਸਾਂ ਨੋਹਾਂ ਦੀ ਕਿਰਤ ਕੀਤੀਆਂ ਲੋੜਾਂ ਪੂਰੀਆਂ ਹੁੰਦੀਆਂ ਨੇ, ਆਸ਼ਾਵਾਂ ਨਹੀਂ ਪੂਰੀਆਂ ਹੁੰਦੀਆਂ।